APN web news, हर रोज एक नई खबर के साथ। Apna Punjab web news, आपका अपना ਨਿਊਜ਼ ਚੈਨਲ।
ਫਿਲੌਰ ਦੇ ਪਿੰਡ ਬੜਾ ਪਿੰਡ ਵਿਖੇ ਸਰਕਾਰੀ ਪ੍ਰਾਇਮਰੀ ਸਮਰਾਟ ਸਕੂਲ ਲੜਕੀਆਂ ਬੜਾ ਪਿੰਡ ਵਿਖੇ ਪੰਜਾਬ ਸਿੱਖਿਆ ਕ੍ਰਾਂਤੀ ਬਦਲਦਾ ਪੰਜਾਬ ਫੰਕਸ਼ਨ ਕਰਾਇਆ ਗਿਆ। ਫਿਲੌਰ ਤੋਂ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਮੁੱਖ ਤੌਰ ਤੇ ਪਹੁੰਚੇ ਤੇ ਸਕੂਲ ਦੇ ਲਈ ਲੱਖਾਂ ਰੁਪਏ ਦੇ ਫੰਡ ਮੁਹੱਈਆ ਕਰਵਾਏ ਗਏ ਤੇ ਜੋ ਵੀ ਸਕੂਲ ਵਿੱਚ ਕੰਮ ਕਰਵਾਏ ਗਏ, ਉਹਨਾਂ ਦਾ ਉਦਘਾਟਨ ਕੀਤਾ ਗਿਆ। ਇਹ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਦੇ ਵਿੱਚ ਮੈਂ ਤੁਹਾਡੀ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਪਿਛਲੀਆਂ ਵੀ ਸਰਕਾਰਾਂ ਆਈਆਂ, ਬਹੁਤ ਸਾਰੀਆਂ ਆਈਆਂ, ਠੀਕ, ਇਹਦੇ ਵਿੱਚ ਜਦੋਂ ਸ਼ੁਰੂ ਦੇ ਵਿੱਚ ਹੀ ਸਾਨੂੰ ਟੀਚਰਾਂ ਦੀ ਜਿਹੜੀ ਭਰਤੀ ਆ, ਉਹ ਮਿਲੀ ਆ ਤੇ ਹੁਣ ਵੀ ਸਾਡੇ ਸਕੂਲਾਂ ਦੇ ਵਿੱਚ ਟੀਚਰ ਆਏ ਆ। ਟੀਚਰਾਂ ਦੇ ਨਾਲ ਕੀ ਹੁੰਦਾ ਆ, ਜੇਕਰ ਪੂਰੇ ਸਕੂਲਾਂ ਦੇ ਵਿੱਚ ਟੀਚਰ ਹੈਗੇ ਆ, ਕਿਉਂਕਿ ਫਿਰ ਜੇ ਨਾ ਟੀਚਰ ਹੋਣ, ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਸਾਨੂੰ ਐਡਜਸਟਮੈਂਟਾਂ ਕਰਨੀਆਂ ਪੈਂਦੀਆਂ। ਜੇ ਦੋ ਟੀਚਰ ਆ, ਸਾਨੂੰ ਦੂਜੇ ਸਕੂਲ 'ਚ ਜਾਣਾ ਪੈਂਦਾ। ਠੀਕ ਹੈ, ਅਸੀਂ ਬਹੁਤ ਧੰਨਵਾਦੀ ਹਾਂ ਬਈ ਨਵੇਂ ਟੀਚਰਾਂ ਦੀ ਜਿਹੜੀ ਨਿਯੁਕਤੀ ਹੋਈ ਆ। ਸਾਡੇ ਜਿਹੜਾ ਸੈਂਟਰ ਆ, ਉਹ 'ਚ ਅੱਠ ਸਕੂਲ ਆ, ਉਹਦੇ ਵਿੱਚੋਂ ਚਾਰ ਸਕੂਲਾਂ ਦੇ ਵਿੱਚ ਅੱਠ ਟੀਚਰ ਆਏ ਆ ਜੀ। ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਬਾਕੀ ਗੌਰਮੈਂਟ ਨੇ ਸਾਨੂੰ ਬਹੁਤ ਸਾਰੀਆਂ ਗ੍ਰਾਂਟਸ ਦਿੱਤੀਆਂ, ਉਹਨੂੰ ਅਸੀਂ ਬਖੂਬੀ ਵਧੀਆ ਢੰਗ ਦੇ ਨਾਲ ਲਗਾਇਆ। ਤੇ ਇਹ ਸਾਡੀ, ਤੁਸੀਂ ਜਿਹੜਾ ਸਕੂਲ ਦੇਖ ਰਹੇ, 6 ਕੁ ਮਹੀਨੇ ਦੀ ਮਿਹਨਤ ਆ ਜਿਹੜੀ ਹੈਗੀ ਆ। ਇਹਦੇ ਵਿੱਚ ਮੇਰਾ ਨਹੀਂ ਯੋਗਦਾਨ ਆ, ਇਹ ਸਮੁੱਚੀ ਪੰਚਾਇਤ ਦਾ ਯੋਗਦਾਨ ਆ, ਪਿੰਡ ਦੇ ਇਕੱਲੇ ਇਕੱਲੇ ਬੰਦੇ ਦਾ ਯੋਗਦਾਨ ਆ। ਤੇ ਜਿਹੜੀ ਸਕੂਲ ਦੀ ਟੀਮ ਬੈਠੀ ਆ, ਉਹਦੇ ਵਿੱਚ ਬਿੰਦੂ ਮੈਡਮ ਆ, ਸੁਨੀਤਾ ਮੈਡਮ ਆ, ਜਸਵੀਰ ਕੌਰ ਆ, ਤੇ ਬਾਕੀ ਇਹਨਾਂ ਦੇ ਨਾਲ ਦੋ PTA ਅਧਿਆਪਕ ਆ, ਉਹਨਾਂ ਸਾਰਿਆਂ ਦਾ ਸਮੁੱਚਾ ਯੋਗਦਾਨ ਆ।
ਜੋ ਕਿ ਬਹੁਤ ਹੀ ਵਧੀਆ ਸਕੂਲ ਆ। ਉਸ ਤੇ ਅੱਜ ਆਪਾਂ ਵਿਹੜੇ ਦੇ ਵਿੱਚ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਮੁਹਿੰਮ ਤਹਿਤ ਅੱਜ ਇੱਥੇ ਵੱਖ-ਵੱਖ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ।
ਹੈਲੋ।
ਬੜਾ ਪਿੰਡ ਇੱਕ ਇਤਿਹਾਸਕ ਪਿੰਡ ਆ। ਇਸ ਪਿੰਡ ਦੇ ਵਿੱਚੋਂ ਬਹੁਤ ਹੀ ਨਾਮਵਰ ਹਸਤੀਆਂ, ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਆਪਣੀ ਪਹਿਚਾਣ ਬਣਾਈ ਆ, ਉਹ ਇੱਥੋਂ ਪੈਦਾ ਹੋਈਆਂ ਨੇ। ਔਰ ਅੱਜ ਇਹਨਾਂ ਸਕੂਲਾਂ ਦੇ ਵਿੱਚ ਉਹ ਸ਼ਖਸੀਅਤਾਂ ਵੀ ਸੁਸ਼ੋਭਿਤ ਨੇ, ਜਿਨ੍ਹਾਂ ਨੇ ਇਹਨਾਂ ਸਕੂਲਾਂ ਦੇ ਵਿੱਚੋਂ ਸਿੱਖਿਆ ਗ੍ਰਹਿਣ ਕਰਕੇ ਇਸ ਪਿੰਡ ਦਾ ਨਾਮ ਜਿਹੜਾ ਉੱਚਾ ਕਰਨ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰੀਂ ਔਰ ਸਾਡੇ ਬਹੁਤ ਹੀ ਸਤਿਕਾਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਯਤਨਾਂ ਸਦਕਾ ਸਮੁੱਚੇ ਪੰਜਾਬ ਦੇ 20,000 ਸਕੂਲ ਜਿਨ੍ਹਾਂ ਦੀ ਕਾਇਆ ਕਲਪ ਹੋਈ ਆ। ਮੈਂ ਪਹਿਲਾਂ ਵੀ ਫੰਕਸ਼ਨ ਤੇ ਦੱਸ ਕੇ ਆਇਆ ਕਿ ਉਦੋਂ ਇਹ ਬੱਚੇ 10 ਸਾਲ ਪਹਿਲਾਂ ਆਪਣੇ ਹੱਥਾਂ ਦੇ ਵਿੱਚ ਬੈਗ ਤੇ ਨਾਲ ਟਾਟ ਦਾ ਟੋਟਾ ਜ਼ਰੂਰ ਫੜ ਕੇ ਆਉਂਦੇ ਸੀ ਕਿ ਅਸੀਂ ਉਹਨਾਂ ਟਾਟਾਂ ਦੇ ਉੱਪਰ ਬੈਠਣਾ ਆ, ਪਰੰਤੂ ਅੱਜ ਤੁਹਾਨੂੰ ਫਖਰ ਤੇ ਮਾਣ ਹੋਣਾ ਚਾਹੀਦਾ ਕਿ ਜਿਹੜੇ ਸਰਕਾਰੀ ਪ੍ਰਾਇਮਰੀ ਸਕੂਲ ਆ, ਜਿੱਥੇ ਜਿੱਥੇ ਸਰਕਾਰ ਨੇ ਸੀਨੀਅਰ ਸੈਕੰਡਰੀ ਸਕੂਲਾਂ ਨੂੰ ਪ੍ਰਮੋਟ ਕੀਤਾ, ਸਕੂਲ ਆਫ ਐਮੀਨੈਂਸ ਬਣਾਏ ਆ, ਉੱਥੇ ਨਾਲ ਦੀ ਨਾਲ ਇਹਨਾਂ ਪ੍ਰਾਇਮਰੀ ਸਕੂਲਾਂ ਨੂੰ ਵੀ ਪ੍ਰਮੋਟ ਕੀਤਾ ਆ। ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਇੱਕ ਸਰਕਾਰੀ ਪ੍ਰਾਇਮਰੀ ਸਕੂਲ ਜੌਹਲ ਹੈ, ਜਿਸ ਦੇ ਵਿੱਚ ਅੱਜ ਸਰਕਾਰ ਨੇ 1 ਕਰੋੜ 40 ਲੱਖ ਰੁਪਈਆ ਦੇ ਕੇ ਸਕੂਲ ਆਫ ਹੈਪੀਨੈਸ ਬਣਾ ਦਿੱਤਾ ਹੈ। ਸਰਕਾਰੀ ਪ੍ਰਾਇਮਰੀ ਸਕੂਲ ਹੈਪੀਨੈਸ, ਜਿਹੜਾ ਕਿ ਜੌਹਲ ਪਿੰਡ ਦੇ ਵਿੱਚ ਅਸੀਂ ਬਣਾਇਆ, 1 ਕਰੋੜ 40 ਲੱਖ ਰੁਪਈਆ ਜਿਹੜਾ ਉਸ ਨੂੰ ਰਾਸ਼ੀ ਦੇ ਰਹੇ ਆ, ਜਿਸ ਦੀ ਇੱਕ ਕਿਸ਼ਤ 20 ਲੱਖ ਰੁਪਈਆ ਉਹਨਾਂ ਦੇ ਅਕਾਊਂਟ ਦੇ ਵਿੱਚ ਪਾ ਦਿੱਤੀ ਆ। ਕੱਲ੍ਹ ਉੱਥੇ ਅਸੀਂ ਜਾ ਕੇ ਉਹਨਾਂ ਦਾ ਉਦਘਾਟਨ ਔਰ 40 ਲੱਖ ਰੁਪਈਏ ਦੀ ਲਾਗਤ ਦੇ ਨਾਲ ਸਰਕਾਰੀ ਪ੍ਰਾਇਮਰੀ ਸਕੂਲ ਨੰਗਲ, ਜਿਹੜਾ ਸਕੂਲ ਆਫ ਹੈਪੀਨੈਸ ਆ, ਉਹ ਤੇ ਅਗਲੀਆਂ ਗ੍ਰਾਂਟਾਂ ਵੀ ਜਿਹੜੀਆਂ ਆਉਣ ਨੂੰ ਤਿਆਰ ਆ। ਸੋ ਇਹ ਹਲਕਾ ਫਿਲੌਰ ਦਾ ਇੱਕੋ ਇੱਕ ਸਕੂਲ ਜਿਹੜਾ ਜਲੰਧਰ ਜ਼ਿਲ੍ਹੇ ਦੇ ਵਿੱਚ ਸਕੂਲ ਆਫ ਹੈਪੀਨੈਸ ਅਸੀਂ ਬਣਾਇਆ ਆ, ਉਹ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਅੱਜ ਜਿਸ ਸਕੂਲ ਦੇ ਵਿੱਚ ਆਪਾਂ ਇਕੱਤਰਿਤ ਹੋਏ ਆ, ਇਹ ਮੇਰੇ ਸਤਿਕਾਰਤ ਸਾਥੀ ਜਿਹੜੇ ਆ, ਇੱਥੇ ਸਟਾਫ ਮੈਂਬਰ ਆ, ਸੀਐਚਪੀ ਸੁਖਵਿੰਦਰ ਜੀ ਖੜ੍ਹਾ, ਜੀਵਨ ਜੀ ਖੜ੍ਹੇ ਆ, ਸਕੂਲ ਦੇ ਜਿਹੜੇ ਇੰਚਾਰਜ ਮੁੱਖ ਅਧਿਆਪਕ ਜੀ ਇੱਥੇ ਖੜ੍ਹੇ ਆ, ਇਹਨਾਂ ਦੀ ਸਮੁੱਚੀ ਟੀਮ ਇਹਨਾਂ ਬੱਚਿਆਂ ਨੂੰ ਗਿਆਨ ਦੇਣ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡ ਰਹੀ। ਦਿਨ ਰਾਤ ਇਹਨਾਂ ਦੀਆਂ ਸੇਵਾਵਾਂ ਦੇ ਉੱਤੇ ਲੱਗੀ ਆ। ਔਰ ਨਾਲ ਦੀ ਨਾਲ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਔਰ ਸਾਡੇ ਸਿੱਖਿਆ ਮੰਤਰੀ ਜੀ ਨੇ ਔਰ ਸਭ ਤੋਂ ਵੱਡਾ ਬਜਟ ਜਿਹੜਾ ਸਿੱਖਿਆ ਦੇ ਖੇਤਰ ਦੇ ਵਿੱਚ ਰੱਖਿਆ ਆ ਔਰ ਖਾਸ ਤੌਰ ਤੇ ਸਕੂਲਾਂ ਦੇ ਵਿੱਚ ਰੱਖਿਆ ਆ, ਤਾਂ ਕਿ ਅਸੀਂ ਸਕੂਲਾਂ ਨੂੰ, ਸੂਬੇ ਦੇ 20,000 ਜਿਹੜੇ ਸਕੂਲ ਆ, ਉਹਨਾਂ ਦੀ ਕਾਇਆ ਕਲਪ ਕਰਨੀ ਆ, ਉਹਨਾਂ ਨੂੰ ਸਮੁੱਚਾ ਇਨਫਰਾਸਟ੍ਰਕਚਰ ਮੁਹੱਈਆ ਕਰਵਾਉਣਾ ਆ। ਸੋ ਇਹ ਤੁਸੀਂ ਦੇਖ ਹੀ ਰਹੇ ਆ ਕਿ ਸਕੂਲਾਂ ਦਾ ਪਹਿਲਾਂ 10 ਸਾਲ ਕੀ ਸੀ ਤੇ ਅੱਜ ਜਿਹੜਾ ਹੈਗਾ ਸਕੂਲਾਂ ਦਾ ਕੀ ਆ। ਇਹ ਸਕੂਲਾਂ ਦਾ ਰਿਜ਼ਲਟ ਜਿਹੜਾ ਹੈ, ਇਹ ਬੱਚਿਆਂ ਦਾ 100% ਆ ਰਿਹਾ। ਸੋ ਸਾਰਾ ਸਟਾਫ ਜਿਹੜਾ ਇਹ ਵਧਾਈ ਦੇ ਪਾਤਰ ਆ। ਸਰਕਾਰ ਇਹਨਾਂ ਸਕੂਲਾਂ ਦੇ ਨਾਲ ਆ, ਸਰਕਾਰ ਇਹਨਾਂ ਦੇ ਸਟਾਫ ਦੇ ਨਾਲ ਆ। ਔਰ ਜਿਹੜੀਆਂ ਪਿੰਡ ਦੀਆਂ ਪੰਚਾਇਤਾਂ, ਸਰਪੰਚ ਗੁਰਮੇਲ ਕੌਰ ਜੀ ਬੈਠੇ, ਇਹਨਾਂ ਦੇ ਨਾਲ ਸਮੁੱਚੀ ਪੰਚਾਇਤ ਬੈਠੀ ਆ। ਬਹੁਤ ਹੀ ਸਤਿਕਾਰਤ ਸੰਦੀਪ ਓਲੰਪੀਅਨ ਜੀ ਬੈਠੇ ਆ, ਸਰਦਾਰ ਚੂੜ ਸਿੰਘ ਜੀ ਬੈਠੇ ਆ ਔਰ ਬਹੁਤ ਹੀ ਸਤਿਕਾਰ ਸ਼ਖਸੀਅਤਾਂ ਸੁਸ਼ੋਭਿਤ ਨੇ, ਜਿਹੜੀਆਂ ਪਿੰਡ ਦੇ ਵਿੱਚ ਆਪਣਾ ਇੱਕ ਇੱਕ ਪੈਸਾ ਜਿਹੜਾ ਇਹਨਾਂ ਸਕੂਲਾਂ ਦੇ ਵਿੱਚ ਲਾਉਣ ਦੇ ਲਈ ਤਤਪਰ ਨੇ। ਅਵਿਨਾਸ਼ ਜੀ ਸਾਡੇ ਗੁਰੂ ਜੀ ਬੈਠੇ ਨੇ, ਸਾਰੇ ਕੇਵਲ ਜੀ ਬੈਠੇ ਨੇ, ਪਟਵਾਰੀ ਜੀ, ਸਾਰਿਆਂ ਦਾ ਬਹੁਤ ਬਹੁਤ ਇਹਨਾਂ ਸਕੂਲਾਂ ਦੇ ਵਿੱਚ ਵੱਡਾ ਯੋਗਦਾਨ ਆ। ਔਰ ਇਹ ਜਿਹੜੀ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਜਿਹੜੀ ਮੁਹਿੰਮ ਚਲਾ ਰਹੇ ਹਾਂ ਅਸੀਂ, ਜਿਹੜੀ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਆ, ਇਸ ਦੇ ਬਹੁਤ ਹੀ ਸਤਿਕਾਰ ਸ਼ਖਸੀਅਤ ਕੋਆਰਡੀਨੇਟਰ ਜਗਤ ਰਾਮ ਭੱਟੀ ਜੀ ਦਿਨ ਰਾਤ ਮਿਹਨਤ ਕਰ ਰਹੇ ਆ ਔਰ ਸਕੂਲਾਂ ਦੇ ਵਿੱਚ ਜਾ ਕੇ ਵਧੀਆ ਪ੍ਰੋਗਰਾਮ ਜਿਹੜੇ ਕਰਵਾ ਰਹੇ ਆ, ਇਹ ਵੀ ਵਧਾਈ ਦੇ ਪਾਤਰ ਆ। ਸੋ ਸਮਾਂ ਜ਼ਿਆਦਾ ਹੋ ਗਿਆ, ਮੈਂ ਤੁਹਾਡਾ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਆ, ਵਚਨਬੱਧਤਾ ਪ੍ਰਗਟਾਉਣਾ ਆ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ, ਪਾਰਟੀ ਤੁਹਾਡੇ ਨਾਲ ਆ। ਪ੍ਰਦੀਪ ਦੁੱਗਲ ਜੀ ਚੇਅਰਮੈਨ ਸਾਹਿਬ ਜਿਹੜੇ ਹੈਗੇ ਆ, ਮਾਰਕੀਟ ਕਮੇਟੀ ਗੋਰਾਇਆ ਦੇ ਬੈਠੇ ਆ ਔਰ ਕੋਈ ਵੀ ਸਮੱਸਿਆ ਹੋਵੇ ਤੁਸੀਂ ਸਾਨੂੰ ਦੱਸ ਸਕਦੇ ਆ। ਅਸੀਂ 24 ਘੰਟੇ ਤੁਹਾਡੀ ਸੇਵਾਵਾਂ ਦੇ ਲਈ ਜਿਹੜੇ ਆ ਤਤਪਰ ਆ ਔਰ ਤੁਸੀਂ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਗਿਆਨ, ਬੱਚਿਆਂ ਨੂੰ ਤਾਲੀਮ ਦੇਣ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲਕਾ ਵਿਧਾਨ ਸਭਾ ਫਿਲੌਰ ਦੇ ਅੱਜ ਵੱਖ-ਵੱਖ ਪਿੰਡਾਂ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਅੱਜ ਜੋ ਉਹਨਾਂ ਸਕੂਲਾਂ ਨੂੰ ਡਿਵੈਲਪਮੈਂਟ, ਵਿਕਾਸ ਦੇ ਕੰਮਾਂ ਦੇ ਲਈ ਗ੍ਰਾਂਟਸ ਮਿਲੀਆਂ ਸੀ, ਉਹਨਾਂ ਦੇ ਮੁਕੰਮਲ ਹੋਣ ਉਪਰੰਤ ਜਿਹੜਾ ਅੱਜ ਵੱਖ-ਵੱਖ ਕੰਮਾਂ ਦਾ ਉਦਘਾਟਨ ਕੀਤਾ। ਸਭ ਤੋਂ ਪਹਿਲਾਂ ਬੜਾ ਪਿੰਡ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ, ਉੱਥੇ ਬਾਊਂਡਰੀ ਵਾਲ ਤੇ ਕਮਰਿਆਂ ਦੀ ਜਿਹੜੀ ਸੀ ਉਹਦਾ ਉਦਘਾਟਨ ਕੀਤਾ ਤੇ ਨਾਲ ਦੀ ਨਾਲ ਸਰਕਾਰੀ ਪ੍ਰਾਇਮਰੀ ਸਕੂਲ ਬੜਾ ਪਿੰਡ ਔਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਲੜਕੇ ਤੇ ਨਾਲ ਹੀ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਸੀ ਉਹ ਲੜਕੀਆਂ ਦਾ, ਜਿਹੜਾ ਬੜੇ ਪਿੰਡ ਦੇ ਨਾਲ ਹੀ ਆ, ਮੁੰਡਿਆਂ ਦੇ ਸਕੂਲ ਦੇ ਨਾਲ ਹੈਗਾ, ਉੱਥੇ ਉਦਘਾਟਨ ਕੀਤੇ ਆ। ਤੇ ਹੁਣ ਲਾਸਟ ਦੇ ਵਿੱਚ ਜਿਹੜਾ ਹੈ ਅੱਜ ਸਰਕਾਰੀ ਮਿਡਲ ਸਕੂਲ ਜਿਹੜਾ ਧਰੇਤਾ, ਜਿੱਥੇ ਕਿ ਚਾਰ ਦੀਵਾਰੀ ਦਾ ਉਦਘਾਟਨ ਕੀਤਾ ਹੈਗਾ। ਇਹਨਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਜਿਹੜੇ ਹੈਗੇ ਆ, ਜੋ ਇਹਨਾਂ ਨੂੰ ਗ੍ਰਾਂਟਾਂ ਮਿਲੀਆਂ ਸੀ, ਜੋ ਪੈਸਾ ਮਿਲਿਆ ਸੀ, ਇਹਨਾਂ ਨੇ ਬਹੁਤ ਹੀ ਵਧੀਆ, ਸਹੀ ਔਰ ਸੁਚੱਜੇ ਢੰਗ ਨਾਲ ਜਿਹੜਾ ਉਹ ਲਾਇਆ ਹੈਗਾ। ਔਰ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਜਿਹੜੀ ਸੋਚ ਆ, ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਉਸ ਦੇ ਉੱਪਰ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਵੇਖਿਆ ਕਿ ਪਿਛਲੇ 20-25 ਸਾਲ ਤੋਂ ਜੋ ਸਕੂਲਾਂ ਦੀ ਦਸ਼ਾ ਔਰ ਦਿਸ਼ਾ ਸੀ, ਉਸ ਨੂੰ ਬਹੁਤ ਹੀ ਨਵੇਂ ਰੂਪ ਦਿੱਤਾ ਗਿਆ ਹੈ ਔਰ ਸਕੂਲਾਂ ਦੇ ਰਿਜ਼ਲਟ ਵੀ ਜਿਹੜੇ ਹੈਗੇ 100% ਆ ਰਹੇ ਆ। ਸਕੂਲਾਂ ਦੇ ਵਿੱਚ ਬਹੁਤ ਹੀ ਵਧੀਆ ਇਨਫਰਾਸਟਰਕਚਰ ਮੌਜੂਦ ਹੈ ਔਰ ਸਕੂਲਾਂ ਦੇ ਵਿੱਚ ਵਧੀਆ ਪ੍ਰਯੋਗਸ਼ਾਲਾਵਾਂ, ਵਧੀਆ ਲਾਇਬ੍ਰੇਰੀਜ਼ ਔਰ ਬੱਚਿਆਂ ਦੇ ਲਈ ਵਧੀਆ ਇਨਫਰਾਸਟਰਕਚਰ ਜਿਹੜਾ ਮੁਹੱਈਆ ਕਰਵਾਇਆ ਹੈਗਾ, ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਬਹੁਤ ਹੀ ਵਧੀਆ ਪੰਜਾਬ, ਜਿਹੜਾ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਸੋਚ ਆ, ਰੰਗਲਾ ਪੰਜਾਬ, ਉਸ ਦੇ ਵਿੱਚ ਇਹ ਸਾਰੇ ਸਕੂਲ ਜਿਹੜਾ ਹੈਗਾ ਅਹਿਮ ਯੋਗਦਾਨ ਪਾਉਣਗੇ। ਬਹੁਤ ਬਹੁਤ ਧੰਨਵਾਦ।
APN web news, हर रोज एक नई खबर के साथ। Apna Punjab web news, आपका अपना।